ਅਸੀਂ ਇਸ ਟਾਈਮ ਖੜੇ ਹਾਂ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ। ਇਸ ਵੇਲੇ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਠੇਠਰਕਿਆਂ ਤੋਂ ਧੰਨ ਧੰਨ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 30ਵਾਂ ਨਗਰ ਕੀਰਤਨ ਜੋ ਸਜਾਇਆ ਗਿਆ ਹੈ, ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਵਿਖੇ ਪੁੱਜਾ ਹੈ, ਜਿੱਥੇ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਤਨਾਮ ਸਿੰਘ ਗੋਸਲ ਵੱਲੋਂ ਆਪਣੇ ਸਾਥੀਆਂ ਸਮੇਤ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ ਔਰ ਪੰਜ ਪਿਆਰਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਸਾਹਿਬ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਆਓ ਦੇਖਦੇ ਹਾਂ ਇਸ ਨਗਰ ਕੀਰਤਨ ਦੀਆਂ ਵੱਖ-ਵੱਖ ਝਲਕੀਆਂ। ਡੇਰਾ ਬਾਬਾ ਨਾਨਕ ਤੋਂ ਰਮੇਸ਼ ਸ਼ਰਮਾ, ਪੱਤਰਕਾਰ, ਨਵਾਂ ਜ਼ਮਾਨਾ।
ਚੜ੍ਹਦੇ ਵੱਲ ਨਮਾਜ਼ ਕੀਤੀ ਨਾ, ਉਹਦੇ ਅੰਦਰ ਚੇਲੇ ਹੈਰਾਨ ਹੋ ਗਏ, ਕਹਿਣ ਲੱਗੇ, ਭੀਸ਼ਮ ਸਾਹਿਬ, ਤੇਰਾ ਦਿਮਾਗ ਟਿਕਾਣੇ ਨਹੀਂ ਰਿਹਾ, ਤੇਰਾ ਦਿਮਾਗ ਟਿਕਾਣੇ ਨਹੀਂ ਰਿਹਾ। ਕਹਿੰਦਾ, ਕੀ ਕਰਾਂ? ਦੱਸੋ, ਤੁਹਾਨੂੰ ਕੀ ਹੋ ਗਿਆ? ਸਾਡੀ ਸ਼ਰ੍ਹਾ ਦੇ ਉਲਟ ਚੱਲ ਰਹੇ ਹੋ। ਤੁਸੀਂ ਤਾਂ ਲਹਿੰਦੇ ਵੱਲ ਨੂੰ ਨਮਾਜ਼ ਕਰਦੇ ਸੀ, ਚੜ੍ਹਦੇ ਵੱਲ ਕਿਵੇਂ ਕੀਤੀ ਹੈ?
ਬੋਲੇ ਸੋ ਨਿਹਾਲ। ਬੋਲੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੀਹਾਂ ਮਹਾਨ ਨਗਰ ਕੀਰਤਨ ਪਿੰਡ ਠੇਠਰਕੇ ਦੀ ਸਾਧ ਸੰਗਤ ਵੱਲੋਂ ਆਏ ਸਾਲ ਹੀ ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ। ਇਸ ਦੇ ਵਿੱਚ ਰਾਗੀ ਢਾਡੀ, ਕੀਰਤਨੀ ਜਥਾ, ਘੋੜੀਆਂ ਵਾਲੇ ਸਾਰੇ ਹੀ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਵਿੱਚ ਸਾਥ ਦਿੰਦੇ ਆ। ਗੁਰੂ ਮਹਾਰਾਜ ਇਹਨਾਂ ਦੀਆਂ ਚੜ੍ਹਦੀਆਂ ਕਲਾ ਬਖਸ਼ੇ। ਇਹ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਆਏ ਸਾਲ ਹੀ ਠੇਠਰਕਿਆਂ ਦੀ ਸਾਧ ਸੰਗਤ।
ਕਿੰਨਵਾਂ ਨਗਰ ਕੀਰਤਨ ਹੈ ਜੀ?
ਇਹ ਨਗਰ ਕੀਰਤਨ ਤੀਹਾਂ, ਇਹ ਨਗਰ ਕੀਰਤਨ ਠੇਠਰਕੇ ਤੋਂ ਆਰੰਭ ਹੋਇਆ, ਵੈਰੋਕੇ, ਪੱਲੇ ਨੰਗਲ, ਖਾਤਾਂ ਵਾਲਾ, ਡੇਰਾ ਬਾਬਾ ਨਾਨਕ, ਸਾਧਾਂ ਵਾਲੀ, ਹਰੂਵਾਲ, ਮਾਨ, ਕਾਲਾਂ ਵਾਲੀ ਚੌਂਕ ਤੋਂ ਹੁੰਦਾ ਹੋਇਆ, ਜੌੜੀਆਂ ਤੋਂ ਪਿੰਡ ਠੇਠਰਕੇ ਵਾਪਸ ਜਾਂਦਾ ਸ਼ਹੀਦ ਬਾਬਾ ਸਿਰਸੋ ਜੀ ਦੇ ਸਥਾਨ ਤੇ। ਇਹੋ ਹੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਠੇਠਰਕਿਆਂ ਦੀ ਸਮੂਹ ਸਾਧ ਸੰਗਤ ਵੱਲੋਂ ਮਹਾਨ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ, ਜਿਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਦਾ ਕੀਰਤਨ ਸਜਾਇਆ ਗਿਆ।
ਸਾਹਿਬ ਜੀ
ਅਲੱਗ-ਅਲੱਗ ਪਿੰਡਾਂ ਤੋਂ ਹੁੰਦਾ ਹੋਇਆ ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਸੰਗਤਾਂ ਪਹੁੰਚੀਆਂ। ਉਸ ਤੋਂ ਬਾਅਦ ਅਲੱਗ-ਅਲੱਗ ਪਿੰਡਾਂ ਤੋਂ ਹੁੰਦਾ ਹੋਇਆ ਫਿਰ ਸ਼ਾਮ ਨੂੰ ਪਿੰਡ ਠੇਠਰਕੇ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮੂਹ ਸਾਧ ਸੰਗਤ ਪਿੰਡ ਠੇਠਰਕੇ ਵੱਲੋਂ ਜੋ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਨਵੇਂ ਸਾਲ ਦੇ ਸੰਬੰਧ ਦੇ ਵਿੱਚ, ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਮਹਾਰਾਜ ਇਸੇ ਤਰ੍ਹਾਂ ਉੱਦਮ ਉਪਰਾਲੇ ਬਖਸ਼ ਕੇ ਨਗਰਾਂ ਨੂੰ ਨਗਰ ਕੀਰਤਨ ਸੰਗਤ ਰੂਪ ਵਿੱਚ ਗੁਰਬਾਣੀ ਪੜ੍ਹਦਿਆਂ, ਹਰਜਸ ਕਰਦਿਆਂ, ਵੱਖ-ਵੱਖ ਪੜਾਵਾਂ ਤੇ ਜਾਂਦਿਆਂ, ਨਾਮ ਬਾਣੀ ਪੜ੍ਹਦਿਆਂ ਮਹਾਰਾਜ ਕਿਰਪਾ ਕਰਨ। ਇਹ 2026 ਜਿਹੜਾ ਨਵਾਂ ਸਾਲ ਅੱਜ ਚੜ੍ਹਿਆ, ਮਹਾਰਾਜ ਤੇ ਸੁੱਖ ਸੁੱਖਾਂ।
ਦਾ ਬਤੀਤ ਕਰਵਾਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਧੰਨ ਧੰਨ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਖੁਸ਼ੀਆਂ ਦੇ ਸੰਬੰਧ ਵਿੱਚ ਹਰ ਸਾਲ ਨਗਰ ਠੇਠਰਕੇ ਦੇ ਸਮੂਹ ਸੰਗਤ ਵੱਲੋਂ, ਜ਼ਿੰਮੇਵਾਰਾਂ ਵੱਲੋਂ, ਪੰਚਾਇਤਾਂ ਵੱਲੋਂ, ਸਾਰੇ ਹੀ ਪਤਵੰਤੇ ਸੱਜਣਾਂ ਵੱਲੋਂ ਮਿਲ ਕੇ ਨਵੇਂ ਸਾਲ ਵਾਲੇ ਦਿਨ ਇਹ ਨਗਰ ਕੀਰਤਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਸਜਾਏ ਜਾਂਦੇ ਆ। ਜੋ ਪੜਾਅ ਦਰ ਪੜਾਅ ਇਹ ਨਗਰ ਕੀਰਤਨ ਪਿੰਡਾਂ ਦੇ ਵਿੱਚੋਂ ਵਿਚਰਦੇ ਹੋਏ ਹਰ ਸਾਲ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਡੇਰਾ ਬਾਬਾ ਨਾਨਕ ਜੀ ਇਹ ਪਵਿੱਤਰ ਦਰਬਾਰ ਤੇ ਸੰਗਤ ਪਹੁੰਚਦੀ ਹੈ। ਇੱਥੇ ਆਣ ਕੇ ਨਤਮਸਤਕ ਹੋ ਕੇ ਫਿਰ ਅੱਗੇ ਨੂੰ ਇਹ ਨਗਰ ਕੀਰਤਨ ਚੱਲਦਾ ਹੈ। ਜੋ ਹਰ ਸਾਲ ਦੇ ਪੜਾਅ ਨੇ, ਉਹਨਾਂ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਨਗਰ ਠੇਠਰਕੇ ਗੁਰਦੁਆਰਾ ਸ਼ਹੀਦ ਬਾਬਾ ਸੱਸੋ ਸਾਹਿਬ ਜੀ ਵਿਖੇ ਜਾ ਕਰਕੇ ਉੱਥੇ ਸਮਾਪਤੀ ਹੁੰਦੀ ਹੈ। ਸੰਗਤਾਂ ਹਰ ਸਾਲ ਬਹੁਤ ਸਹਿਯੋਗ ਦਿੰਦੀਆਂ ਨੇ। ਸਤਿਗੁਰੂ ਦੀ ਕਿਰਪਾ ਕਰਨ ਇਹ ਨਗਰ ਖੇੜੇ ਵਸਦੇ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਸਤਿਗੁਰੂ ਜੀ ਦਾ ਹਰਜਸ ਕਰਦੀਆਂ ਰਹਿਣ ਸੰਗਤਾਂ ਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।